ਇੰਡੀਅਨ ਟੀਵੀ ਨਿਊਜ਼ ਪੰਜਾਬ, ਆਪਣੀ ਖਬਰ ਆਪਣੀ ਭਾਸ਼ਾ ਵਿੱਚ। ਨਮਸਕਾਰ, ਤੁਸੀਂ ਵੇਖ ਰਹੇ ਹੋ ਇੰਡੀਅਨ ਟੀਵੀ ਨਿਊਜ਼ ਪੰਜਾਬ। ਆਓ ਤੁਹਾਨੂੰ ਲੈ ਕੇ ਚੱਲੀਏ ਅੱਜ ਦੀਆਂ ਵੱਡੀਆਂ ਖਬਰਾਂ ਵੱਲ।
ਮੇਰਾ ਨਾਮ ਜੀ ਪੰਕਜ ਦਵੇਸਰ, ਰਾਸ਼ਟਰੀ ਪ੍ਰਧਾਨ ਬਗਵਾ ਸੇਨਾ ਸੰਗਠਨ ਦਾ। ਅੱਜ ਅਸੀਂ ਹਸਪੀਟਲ ਬੈਠੇ ਹਾਂ ਜੀ, ਗੁਰੂ ਨਾਨਕ ਦੇਵ ਹਸਪੀਟਲ। ਸਾਡੇ ਇੱਕ ਸਾਥੀ ਜਿਹੜੇ ਪ੍ਰਵੀਨ ਜੀ, ਜਿਹੜੇ ਸਾਡੇ ਨਾਲ ਸਾਡੀ ਸੰਗਠਨ ਦੇ ਵਿੱਚ ਜ਼ਿਲ੍ਹਾ ਉਪ ਪ੍ਰਧਾਨ ਨੇ, ਉਹਨਾਂ ਤੇ ਕੱਲ੍ਹ ਰਾਤੀ ਤਿੰਨ ਫਾਇਰਿੰਗ ਹੋਈ ਹੈ ਤਿੰਨ ਰਾਊਂਡ ਦੀ, ਜਿਹੜਾ ਕਿ ਉਹਨਾਂ ਨੂੰ ਜਾਨੋਂ ਮਾਰਨ ਦੀ ਕੋਸ਼ਿਸ਼ ਕੀਤੀ ਗਈ ਹੈ। ਹੁਣ ਉਹਨਾਂ ਦੀ ਹਾਲਤ ਸਥਿਰ ਹੈ, ਪਰ ਪ੍ਰਸ਼ਾਸਨ ਉੱਤੇ ਇਹ ਸਵਾਲ ਹੈ ਵੀ ਕਦੋਂ ਤੱਕ ਇਹ ਹਮਲੇ ਹੁੰਦੇ ਰਹਿਣਗੇ ਸਾਡੇ ਤੇ? ਅਸੀਂ ਬਾਰ-ਬਾਰ ਇਹਨਾਂ ਨੂੰ ਗੁਹਾਰ ਲਾਉਂਦੇ ਆ ਵੀ ਇਹ ਲੋਕ ਸਾਡੇ, ਕੁਝ ਲੋਕ ਸਾਨੂੰ ਮਾਰਨਾ ਚਾਹੁੰਦੇ ਨੇ, ਪਰ ਪ੍ਰਸ਼ਾਸਨ ਇਸ ਵੱਲ ਧਿਆਨ ਨਹੀਂ ਦਿੰਦਾ। ਪਰ ਜਦੋਂ ਸਾਡੇ ਤੇ ਇਹ ਹਮਲੇ ਹੋ ਜਾਂਦੇ ਨੇ ਤੇ ਸਾਨੂੰ ਇਹ ਲੋਕ ਜਾਂ ਮਾਰ ਦਿੰਦੇ ਨੇ ਜਾਂ ਅਸੀਂ ਹਸਪਤਾਲ ਤੱਕ ਪਹੁੰਚ ਜਾਂਦੇ ਆ, ਫਿਰ ਸਾਡੀ ਸੁਣਵਾਈ ਕੀਤੀ ਜਾਂਦੀ ਹੈ। ਪਰ ਹਜੇ ਤੱਕ ਪ੍ਰਸ਼ਾਸਨ ਦਾ ਕੋਈ ਵੱਡਾ ਨੁਮਾਇੰਦਾ ਹਸਪਤਾਲ ਨਹੀਂ ਪਹੁੰਚਿਆ। ਤੇ ਜੇਕਰ ਇਦਾਂ ਹੀ ਰਿਹਾ, ਜੇਕਰ ਸਾਡੇ ਪ੍ਰਵੀਨ ਜੀ, ਰੱਬ ਉਹਨਾਂ ਨੂੰ ਲੰਬੀ ਉਮਰ ਦੇਵੇ, ਜੇਕਰ ਉਹਨਾਂ ਦਾ ਕੋਈ ਜਾਨੀ ਨੁਕਸਾਨ ਹੁੰਦਾ ਹੈ ਤੇ ਫਿਰ ਪ੍ਰਸ਼ਾਸਨ ਦੇ ਨਾਲ ਹਰ ਤਰ੍ਹਾਂ ਦਾ ਸੰਘਰਸ਼ ਕਰਨ ਲਈ ਭਗਵਾ ਸੈਨਾ ਤਿਆਰ ਆ ਤੇ ਅਸੀਂ ਹਰ ਤਰ੍ਹਾਂ ਦਾ ਜਵਾਬ ਦੇਵਾਂਗੇ। ਜੋ ਵੀ ਹਮਲੇ ਹਿੰਦੂ ਸਮਾਜ ਦੇ ਵਿੱਚ ਜਿਹੜੇ ਕੰਮ ਕਰ ਰਹੇ ਲੋਕ ਨੇ ਜਾਂ ਸੰਗਠਨਾਂ 'ਚ ਕੰਮ ਕਰ ਰਹੇ ਲੋਕ ਨੇ, ਇਹਨਾਂ ਤੇ ਹੋ ਰਹੇ ਨੇ, ਇਹਦਾ ਜਵਾਬ ਸਾਡੇ ਪੰਜਾਬ ਦੇ ਡੀਜੀਪੀ ਸਾਹਿਬ ਤੇ ਸਾਡੇ ਜ਼ਿਲ੍ਹੇ ਦੇ ਪੁਲਿਸ ਕਮਿਸ਼ਨਰ ਦੇਣ। ਇਹ ਵਾਕਿਆਤ ਕਿਉਂ ਹੋ ਰਹੇ ਨੇ? ਪੁਲਿਸ ਦੀ ਕਿੱਥੇ ਕਮਜ਼ੋਰੀ ਆ? ਆਪਣੀ ਕਮਜ਼ੋਰੀ ਦੱਸਣ ਤੇ ਇਸ ਨੂੰ ਦਰੁਸਤ ਕਰਨ, ਇਹ ਸਾਡੀ ਅਪੀਲ ਆ ਜੀ।
ਇਹ ਘਟਨਾ ਕੱਲ੍ਹ ਰਾਤ ਦੀ ਆ। ਇਸ ਸਬੰਧ ਦੇ ਵਿੱਚ ਪ੍ਰਸ਼ਾਸਨ ਦੇ ਕੋਈ ਉਹਨਾਂ ਵੱਲੋਂ ਕੋਈ ਇਹੋ ਜਿਹਾ ਤੁਸੀਂ ਰਿਪੋਰਟ ਦਰਜ ਕਰਾਈ ਜਾਂ ਪ੍ਰਸ਼ਾਸਨ ਨੇ ਰਾਤ ਦੀ ਕੋਈ ਇਹੋ ਜਿਹੀ ਇਨਵੈਸਟੀਗੇਸ਼ਨ ਕੀਤੀ ਹੈ ਕੋਈ?
ਦੇਖੋ ਜੀ, ਪ੍ਰਸ਼ਾਸਨ ਨੇ ਇਨਵੈਸਟੀਗੇਸ਼ਨ ਇਹ ਕੀਤੀ ਵੀ ਸਾਡੇ ਇਹਨਾਂ ਦੇ ਇਲਾਕੇ ਦੇ ਐਸਐਚਓ ਸਾਹਿਬ ਆਏ ਆ, ਡੀਐਸਪੀ ਸਾਹਿਬ ਆਏ ਆ, ਉੱਪਰਲੇ ਅਧਿਕਾਰੀ ਇੱਥੇ ਕੋਈ ਨਹੀਂ ਆਏ। ਇੱਕ ਗੋਲੀ ਚੱਲ ਜਾਣਾ, ਕਿਸੇ ਨੂੰ ਮਾਰ ਦੇਣ ਦੀ ਕੋਸ਼ਿਸ਼ ਕਰਨੀ, ਇਹ ਬੜੀ ਵੱਡੀ ਗੱਲ ਹੁੰਦੀ ਹੈ, ਚਾਹੇ ਉਹ ਹਿੰਦੂ ਸੰਗਠਨ ਦਾ ਬੰਦਾ ਹੋਵੇ ਤੇ ਚਾਹੇ ਉਹ ਬਾਹਰ ਦਾ ਆਮ ਬੰਦਾ ਹੋਵੇ। ਜਾਨ ਬਾਰ-ਬਾਰ ਨਹੀਂ ਮਿਲਦੀ। ਉਹਦੇ ਛੋਟੇ-ਛੋਟੇ ਬੱਚੇ ਆ, ਪਰ ਕਿਸੇ ਨੇ ਵੱਡੇ ਅਫਸਰ ਨੇ ਇੱਥੇ ਪੁੱਛਣ ਦੀ ਕੋਸ਼ਿਸ਼ ਨਹੀਂ ਕੀਤੀ। ਪਰ ਜਦੋਂ ਹੁਣ ਵਾਰੀ-ਵਾਰੀ ਸਿਰ ਥੋੜ੍ਹੇ ਸਮੇਂ ਬਾਅਦ ਜਦੋਂ ਹਿੰਦੂ ਸੰਗਠਨ ਇੱਥੇ ਇਕੱਠੇ ਹੋਣਗੇ, ਜਦੋਂ ਇੱਥੇ ਗਹਿਮਾ ਗਹਿਮੀ ਦਾ ਮਾਹੌਲ ਹੋਊਗਾ, ਫਿਰ ਸਾਰੇ ਅਫਸਰ ਆ ਜਾਣੇ ਆ। ਅਸੀਂ ਇਹ ਕਹਿੰਦੇ ਵੀ ਸਾਡੀ ਤੇ ਸੁਣਵਾਈ ਤੁਸੀਂ ਕਰਨੀ ਕਰਨੀ, ਆਮ ਬੰਦੇ ਦੀ ਵੀ ਸੁਣਵਾਈ ਕਰਿਆ ਕਰੋ। ਜੇਕਰ ਇਦਾਂ ਦਾ ਕੋਈ ਇੰਸੀਡੈਂਟ ਹੁੰਦੇ, ਉਹ ਤੁਰੰਤ ਜਿਹੜੇ ਉੱਚ ਅਧਿਕਾਰੀ ਆ ਉੱਥੇ ਪਹੁੰਚਣ, ਮੌਕੇ ਦਾ ਜਾਇਜ਼ਾ ਲੈਣ ਤੇ ਦੋਸ਼ੀਆਂ ਨੂੰ ਸਲਾਖਾਂ ਦੇ ਪਿੱਛੇ ਭੇਜਣ।
ਇਹਦਾ ਕੋਈ ਕਿਸੇ ਨਾਲ ਲੈਣਾ ਦੇਣਾ ਨਹੀਂ, ਕੋਈ ਲੜਾਈ ਝਗੜਾ ਨਹੀਂ ਹੈ, ਕੁਛ ਨਹੀਂ ਹੈ। ਸਿਰਫ ਇੱਕ ਹਿੰਦੂ ਸੰਗਠਨ ਦਾ ਕੰਮ ਕਰ ਰਿਹਾ ਉਹ, 12-13 ਸਾਲ ਤੋਂ ਭਗਵਾ ਸੈਨਾ ਦੇ ਵਿੱਚ ਕੰਮ ਕਰ ਰਿਹਾ, ਡਿਸਟ੍ਰਿਕਟ ਪ੍ਰੈਜ਼ੀਡੈਂਟ ਹੈ, ਵਾਈਸ ਡਿਸਟ੍ਰਿਕਟ ਪ੍ਰੈਜ਼ੀਡੈਂਟ। ਮਤਲਬ ਬੜੇ ਇਮਾਨਦਾਰੀ ਨਾਲ ਮੁੰਡਾ ਆਪਣੇ ਸੰਗਠਨ ਦੇ ਵਿੱਚ ਹਿੰਦੂ ਸੰਗਠਨ ਦਾ ਕੰਮ ਕਰ ਰਿਹਾ। ਇਹ ਜਿੱਦਾਂ ਹਿੰਦੂ ਸੰਗਠਨ, ਹਿੰਦੂ ਲੀਡਰਾਂ ਦੇ ਦੁਆਲੇ ਹੋ ਗਏ ਆ ਇਹ ਲੋਕ, ਇਹ ਪ੍ਰਸ਼ਾਸਨ ਨੂੰ ਹੁਣ ਸੁੱਤਾ ਰਹਿਣ ਦੀ ਲੋੜ ਨਹੀਂ ਹੈ, ਇਹਨਾਂ ਨੂੰ ਥੋੜ੍ਹਾ ਜਿਹਾ ਤੇਜ਼ੀ ਕਰਨੀ ਪੈਣੀ ਹੈ ਇਹਨਾਂ ਨੂੰ ਫੜਨ ਦੇ ਵਿੱਚ। ਇਦਾਂ ਦੇ ਨਿੱਤ ਨਵੇਂ, ਜਿੱਦਾਂ ਹੁਣ ਲੁਧਿਆਣੇ ਦੇ ਵਿੱਚ ਹੋਇਆ, ਸ਼ਰੇਆਮ ਹਮਲਾ ਕੀਤਾ, ਹੁਣ ਅੰਮ੍ਰਿਤਸਰ ਦੇ ਵਿੱਚ ਹੋ ਗਿਆ, ਪਿੱਛੇ ਜਿਹੇ ਸੂਰੀ ਸਾਹਿਬ ਦਾ ਕਤਲ ਹੋ ਗਿਆ ਸੀ। ਅਗਰ ਇਦਾਂ ਹੀ ਚੱਲਦਾ ਰਿਹਾ ਤੇ ਇਹ ਪੰਜਾਬ ਦੇ ਹਾਲਾਤ ਇੰਨੇ ਕੁ ਖਰਾਬ ਹੋ ਜਾਣੇ ਆ ਕਿ ਹਿੰਦੂ ਸੁਰੱਖਿਅਤ ਹੀ ਹੈ ਨਹੀਂ ਪੰਜਾਬ ਦੇ ਵਿੱਚ।
ਇਸ ਘਟਨਾ ਨੂੰ ਲੈ ਕੇ ਤੁਹਾਡਾ ਕੀ ਮੰਨਣਾ ਹੈ?
ਦੇਖੋ, ਜਿਹਦਾ ਕਿਸੇ ਨਾਲ ਝਗੜਾ ਹੀ ਕੋਈ ਨਹੀਂ, ਕੋਈ ਨਿੱਜੀ ਵੈਰ ਨਹੀਂ ਉਹਦਾ, ਕਿਉਂ ਹਮਲਾ ਕੀਤਾ ਗਿਆ ਜੀ? ਉਹਦੇ ਇੱਕ ਸਿਰਫ ਹਿੰਦੂ ਸੰਗਠਨ ਦਾ ਇੱਕ ਲੀਡਰ ਆ, ਤਾਂ ਕਰਕੇ ਹਮਲਾ ਕੀਤਾ ਗਿਆ।
ਇਹ ਘਟਨਾ ਲੁਧਿਆਣੇ ਵਾਲੀ ਹਾਲੇ ਜ਼ਿਆਦਾ ਚਿਰ ਨਹੀਂ ਹੋਇਆ, ਹੁਣ ਅੰਮ੍ਰਿਤਸਰ ਦੇ ਵਿੱਚ ਇਹ ਘਟਨਾ ਹੋ ਗਈ। ਅੰਮ੍ਰਿਤਸਰ ਦੇ ਵਿੱਚ ਇਹ ਪਹਿਲੀ ਘਟਨਾ ਨਹੀਂ ਹੈ। ਇਹ ਪ੍ਰਸ਼ਾਸਨ ਜਿਹੜਾ ਹਿੰਦੂਆਂ ਦੀਆਂ ਸਿਕਿਉਰਟੀਆਂ ਦੁਆਲੇ ਹੋਇਆ, ਵਾਪਸ ਲੈ ਲਓ, ਵਾਪਸ ਲੈ ਲਓ। ਦੱਸੋ, ਇੱਕ ਉੱਤੋਂ ਤੁਸੀਂ ਸਿਕਿਉਰਟੀਆਂ ਵਾਪਸ ਲੈ ਰਹੇ ਹੋ, ਉੱਤੋਂ ਤੁਸੀਂ ਸਾਨੂੰ ਫਿਰ ਆਪ ਗੋਲੀਆਂ ਮਰਵਾ ਰਹੇ ਹੋ। ਇਹ ਪ੍ਰਸ਼ਾਸਨ ਨੂੰ ਦੇਖਣਾ ਪੈਣਾ ਸਾਰਾ ਕੁਝ।
ਹੁਣ ਇਸ ਘਟਨਾ ਦੇ ਸੰਬੰਧ ਵਿੱਚ ਤੁਹਾਡਾ ਉਹਨਾਂ ਦੇ ਹੱਕ ਵਿੱਚ ਸਰਕਾਰ ਨੂੰ ਕੀ ਮੰਗ ਕਰਦੇ ਹੋ ਤੁਸੀਂ?
ਦੇਖੋ, ਅਸੀਂ ਤੇ ਸਰਕਾਰ ਨੂੰ ਇਹੀ ਮੰਗ ਕਰਦੇ ਹਾਂ ਕਿ ਫੜੋ ਜਿਹੜੇ ਵੀ ਬੰਦੇ ਹੈਗੇ ਆ। ਸ਼ਰੇਆਮ ਆ ਕੇ ਫਾਇਰਿੰਗ ਕਰਕੇ ਉਹਦੇ ਇੱਕ ਗੋਲੀ ਇਧਰੋਂ ਵੱਜੀ ਆ, ਹਾਲੇ ਗੋਲੀ ਵਿੱਚ ਹੀ ਆ, ਡਾਕਟਰਾਂ ਗੋਲੀ ਨਹੀਂ ਕੱਢੀ ਹਾਲੇ, ਕੱਲ ਦਾ ਟਾਈਮ ਦਿੱਤਾ ਆਪਰੇਸ਼ਨ ਕਰਨ ਦਾ। ਅਗਰ ਉਹਨੂੰ ਕੁਝ ਹੋ ਜਾਂਦਾ ਤੇ ਫਿਰ ਅਸੀਂ ਜੋ ਕਰਨਾ, ਫਿਰ ਅਸੀਂ ਆਪਣੀ ਕਾਰਵਾਈ ਕਰਾਂਗੇ।
ਠੀਕ ਹੈ। ਹਾਂਜੀ।
ਮੈਂ ਰਾਸ਼ਟਰੀ ਭਗਵਾ ਸੈਨਾ ਦਾ ਵਾਈਸ ਪ੍ਰਧਾਨ ਜ਼ਿਲ੍ਹੇ ਦਾ ਤੇ ਆਪਣੇ ਪ੍ਰਧਾਨ ਜੀ ਦਵੇਸਰ ਪੰਕਜ ਜੀ ਪੰਜਾਬ ਪ੍ਰਧਾਨ। ਮੇਰਾ ਮਜੀਠਾ ਰੋਡ ਦੇ ਉੱਤੇ ਈ ਰਿਕਸ਼ਿਆਂ ਦੀ ਪ੍ਰਵੀਨ ਆਟੋਮੋਬਾਈਲ ਦੀ ਏਜੰਸੀ ਆ ਤੇ ਮੈਂ 1 ਸਾਲ ਤੋਂ ਉੱਥੇ ਆਪਣੀ ਏਜੰਸੀ ਚਲਾ ਰਿਹਾ ਵਾਂ। ਤੇ ਮੇਰੀ ਨਾ ਕਿਸੇ ਨਾਲ ਰੰਜਿਸ਼ ਆ, ਮੈਂ ਪਾਰਟੀ 'ਚ ਹੈਗਾ ਵਾਂ, ਸ਼ਿਵ ਸੈਨਾ ਭੰਗਵਾ ਦਵੇਸਰ ਜੀ ਦੇ ਨਾਲ, ਪਾਰਟੀ ਸਾਰਿਆਂ ਦੇ ਨਾਲ। ਤੇ ਨਾ ਮੇਰਾ ਕਿਸੇ ਨਾਲ ਕੋਈ ਵੈਰ, ਨਾ ਵਿਰੋਧ ਕਿਸੇ ਨਾਲ। ਮੈਂ ਮਾਰਕੀਟ ਦੇ ਵਿੱਚ ਸਾਰਿਆਂ ਨਾਲ ਬੜਾ ਮਿਲ ਗਿਲ ਕੇ ਰਹੀਦਾ ਵਾ। ਕੱਲ ਕੋਈ 9:15 ਵਜੇ ਦਾ ਟਾਈਮ ਸੀ, ਕੋਈ ਚਾਰ ਜਣੇ ਆਏ ਨੇ, ਦੋ ਜਣੇ ਮੋਟਰਸਾਈਕਲ ਤੇ ਬਾਹਰ ਆ ਤੇ ਦੋ ਜਣੇ 9:15 ਵਜੇ ਅੰਦਰ ਆ ਗਏ, ਜਿਨ੍ਹਾਂ ਨੇ ਪਰਨੇ ਬੰਨੇ ਸੀ ਤੇ ਮੂੰਹ ਤੇ ਰੁਮਾਲ ਬੰਨੇ ਹੋਏ ਸੀ। ਤੇ ਉਹ ਜਦੋਂ ਅੰਦਰ ਆਏ, ਮੈਂ ਉਹਨਾਂ ਨੂੰ ਕਿਹਾ ਕਿ ਮੈਂ ਵੀਰ ਜੀ ਦੱਸੋ, ਤੇ ਉਹਨਾਂ ਕੋਲ ਪਿਸਟਲ ਸੀ। ਉਹਨਾਂ ਨੇ ਆਉਂਦਿਆਂ ਹੀ ਕੋਈ ਗੱਲ ਨਹੀਂ ਕੀਤੀ ਕੋਈ, ਆਉਂਦਿਆਂ ਹੀ ਬਸ ਸਿੱਧਾ ਉਹਨਾਂ ਨੇ ਇੱਕ ਫੈਲ ਜਦੋਂ ਮੇਰੇ ਮਾਰਿਆ ਨਾ ਪਿਸਟਲ ਕੱਢ ਕੇ, ਤੇ ਮੈਨੂੰ ਜਦੋਂ ਨਾ ਫੈਲ ਮਾਰਿਆ ਤੇ ਮੈਂ ਥੋੜਾ ਜਿਹਾ ਸਾਈਡ ਤੇ ਮੋਢਾ ਕਰਤਾ ਤੇ ਗੋਲੀ, ਪਹਿਲੀ ਗੋਲੀ ਜਿਹੜੀ ਮੇਰੇ ਨਾ ਵੱਜ ਗਈ ਇੱਥੇ ਥੱਲੇ, ਉਹ ਗੋਲੀ ਅੰਦਰ ਹੀ ਆ ਜੇ ਸਾਈਡ ਤੇ ਇੱਧਰ ਆ ਗਈ, ਇੱਧਰੋਂ ਵੱਜ ਗਈ। ਫਿਰ ਉਹਨਾਂ ਦੂਸਰੀ ਗੋਲੀ, ਪਿਸਟਲ ਹੀ ਉਹਨਾਂ ਕੋਲ, ਦੂਸਰੀ ਗੋਲੀ ਮਾਰੀ ਉਹਨਾਂ ਨੇ ਤੇ ਉਹ ਮੇਰੇ ਵੱਜੀ ਨਹੀਂ, ਲਾਗੋਂ ਹੀ ਲੰਘ ਗਈ ਹੈ। ਤੇ ਤਿੰਨ ਫੈਲ ਕੀਤੇ ਉਹਨਾਂ ਨੇ। ਮੈਂ ਆਪਣੇ ਕਾਊਂਟਰ ਦੇ ਲਾਗੇ ਮੈਂ ਬਹਿ ਗਿਆ ਥੱਲੇ। ਉਹ ਕੋਈ ਬਹੁਤਾ ਟਾਈਮ ਨਹੀਂ, 5 ਕੁ ਸਕਿੰਟ ਦਾ, ਵੱਧ ਤੋਂ ਵੱਧ 6 ਸਕਿੰਟ ਦਾ ਟਾਈਮ ਹੋਊਗਾ। ਇੱਕ ਮੁੰਡਾ ਬਾਹਰ ਗੇਟ ਲਾ ਕੇ ਖਲੋਤਾ ਸੀ ਏਜੰਸੀ ਦੇ ਅੰਦਰ ਆਣ ਕੇ, ਇੱਕ ਅੱਗੇ ਆਇਆ ਵਾ, ਉੱਥੋਂ ਦਬਾ ਦਬ ਮਾਰ ਕੇ, ਫੈਲ ਮਾਰ ਕੇ ਤੇ ਨਿਕਲ ਗਿਆ। ਮੇਰੇ ਕੋਲ ਕੰਮ ਕਰਦਾ ਬੱਬੂ ਨਾਮ ਦਾ ਮੁੰਡਾ, ਉਹ ਜਦੋਂ ਫਾਇਰਿੰਗ ਹੋਈ ਤੇ ਮੈਂ ਉਹਨੂੰ ਪੁੱਛਿਆ, ਮੈਂ ਕਿਹਾ ਬੱਬੂ ਠੀਕ ਹੈ? ਕਹਿੰਦਾ ਮੈਂ ਠੀਕ ਹਾਂ। ਕਹਿੰਦਾ ਭਾਜੀ ਉਹ ਚੱਲ ਗਿਆ। ਜਦੋਂ ਮੈਂ ਆਪਣੇ ਆਪ ਨੂੰ ਝਾਤੀ ਮਾਰੀ ਤੇ ਲੱਥ ਪੱਗ ਖੂਨ ਨਾਲ ਮੈਂ ਨਹਿਰ ਨੂੰ ਚੜਿਆ ਪਿਆ ਹਾਂ, ਸ਼ਰਟ ਮੇਰੀ ਸਾਰੀ ਭਰੀ ਪਈ। ਚਲੋ ਜੀ, ਮੈਂ ਫਿਰ ਘਰਦਿਆਂ ਨਾਲ ਆਪਣਿਆਂ ਦੇ ਨਾਲ ਲੈ ਕੇ ਤੇ ਇੱਥੇ ਗੁਰੂ ਨਾਨਕ ਹਸਪੀਟਲ 'ਚ ਸਿੱਧਾ ਆ ਗਿਆ। ਮੈਂ ਇਹੋ ਹੀ ਕਹਿਣਾ ਚਾਹੁੰਦਾ ਵਾਂ ਕਿ ਨਾ ਕੋਈ ਮੇਰਾ ਕਿਸੇ ਨਾਲ ਕੋਈ ਵੈਰ, ਨਾ ਵਿਰੋਧ।
ਕਿ ਇੱਕ ਬੰਦਾ ਆਪਣਾ ਕਾਰੋਬਾਰ ਕਮਾਈ ਦਾ ਅਵਲ ਤਾਂ ਕੰਮ ਨਹੀਂ ਸੈੱਟ ਹੁੰਦੇ, ਜੇ ਬੰਦਾ ਮਿਹਨਤ ਕਰਦਾ ਵਾ, ਜੇ ਰੋਟੀ ਚੰਗੀ।
ਤੁਹਾਡੀ ਕੋਈ ਰੰਜਿਸ਼ਬਾਜੀ ਉਹਨਾਂ ਨਾਲ ਜਾਂ ਕੋਈ ਲੁੱਟ ਖੋਹ ਕਰਨ ਆਏ ਸੀ?
ਕੋਈ ਕੋਈ ਵੀਰ ਜੀ ਰੰਦਸਬਾਜੀ ਨਹੀਂ ਮਿਲੀ ਨਾ, ਲੁੱਟ ਖੋਹ ਕਰਨ ਵੀ ਨਹੀਂ ਆਏ ਉਹ। ਜੇ ਲੁੱਟ ਖੋਹ ਕਰਨ ਆਉਂਦੇ ਤਾਂ ਉਹਨਾਂ ਮੈਨੂੰ ਆਉਂਦਿਆਂ ਗੋਲੀ ਨਹੀਂ ਸੀ ਮਾਰਨੀ, ਜਾਂ ਪੈਸੇ ਮੰਗਣੇ ਸੀ ਜਾਂ ਉਹਨਾਂ ਨੇ ਡਿਮਾਂਡ ਕਰਨੀ ਸੀ।
ਇਹਦੇ ਇਸ ਘਟਨਾ ਦਾ ਕੋਈ ਤੁਹਾਡੇ ਕੋਲ ਸੀਸੀਟੀਵੀ ਫੁਟੇਜ ਜਾਂ ਕੁਛ ਹੈਗਾ ਮੌਜੂਦ?
ਅੰਦਰ ਆਉਂਦਾ ਮੇਰੇ ਲਾਗੇ ਮਾਰਕੀਟ 'ਚ ਕੈਮਰੇ ਲੱਗੇ ਆ, ਉਹਨਾਂ 'ਚ ਇਹਨਾਂ ਦੀਆਂ ਤਸਵੀਰਾਂ ਆਈਆਂ ਵਾ। ਉਹ ਜਿਹੜੀਆਂ ਉਹਨਾਂ ਦੀਆਂ ਸਲੈਬ ਵੀਡੀਓ ਮੈਨੂੰ ਵੀ ਭੇਜਤੀਆਂ
ਕੱਢੀਆਂ ਨੇ।
ਤੁਹਾਡੇ 'ਚ ਕੋਈ ਪਛਾਣ ਚ ਆਉਂਦਾ ਉਹ?
ਗਵਾਂਢੀਆਂ ਨੇ। ਨਹੀਂ, ਮੇਰੇ ਪਹਿਚਾਣ 'ਚ ਮੂੰਹ ਬੰਨੇ ਸੀ, ਪਹਿਚਾਣ 'ਚ ਨਹੀਂ ਆਉਂਦਾ ਮੇਰੇ।
ਅੱਛਾ, ਉਹ ਘਟਨਾ ਦੀ ਫੁਟੇਜ ਤੁਹਾਡੇ ਕੋਲ ਆ ਚੁੱਕੀ ਆ?
ਹਾਂਜੀ ਹਾਂਜੀ, ਆ ਚੁੱਕੀ ਆ ਜੀ।
ਤੇ ਇਸ ਸੰਬੰਧੀ ਤੁਸੀਂ ਪੁਲਿਸ ਨੂੰ ਕੰਪਲੇਂਟ ਕੀਤੀ ਹੈ ਜੀ?
ਕੀਤੀ ਆ ਜੀ।
ਠੀਕ ਹੈ ਜੀ। ਪੁਲਿਸ ਨੇ ਕੀ ਕਾਰਵਾਈ ਬਾਰੇ ਪੁਲਿਸ ਨੇ ਕੀ ਕਹਿ ਰਿਹਾ?
ਆਪਣੇ ਤੇ ਆਪਣੇ ਸਵੇਰੇ ਡਿਪਟੀ ਸਾਹਿਬ ਵੀ ਆਏ ਸੀ ਤੇ ਉਹਨਾਂ ਵੀ ਇਹੋ ਕਿ ਭਰੋਸਾ ਦਿੱਤਾ ਵਾ ਕਿ ਅਸੀਂ ਅੱਜ ਦੇ ਦਿਨ ਜਾਂ ਕੱਲ ਦੇ ਦਿਨ ਤੱਕ ਸਾਨੂੰ ਪਤਾ ਲੱਗ ਗਿਆ ਵਾ ਕੁਛ ਤਹਿ ਤੱਕ ਕਿ ਕੱਲ ਤੱਕ ਬੰਦੇ ਅਸੀਂ ਅਰੈਸਟ ਕਰ ਲਾਂਗੇ।
ਜੀ। ਤੁਹਾਡੇ ਰਾਸ਼ਟਰੀ ਬਗਵਾਸੇਨਾ ਦੇ ਪੰਜਾਬ ਪ੍ਰਧਾਨ ਕੌਣ ਨੇ?
ਸਾਡੇ ਦਵੇਸਰ ਜੀ ਪੰਕਜ ਜੀ।
ਦਵੇਸਰ ਜੀ ਪਤਾ ਲੈਣ ਆਏ ਤੁਹਾਡਾ ਹਾਲ ਚਾਲ?
ਬਿਲਕੁਲ ਬਿਲਕੁਲ ਜੀ, ਉਹਨਾਂ ਨੂੰ ਜਦੋਂ ਮੈਂ ਫੋਨ ਕੀਤਾ ਉਸ ਵੇਲੇ ਸਾਰੀਆਂ ਪਾਰਟੀਆਂ ਆਉਂਦੀਆਂ ਜੀ ਆਪਣੀ।
ਹੁਣ ਤੁਸੀਂ ਕੀ ਮੰਗ ਕਰਦੇ ਜੀ?
ਮੈਂ ਤੇ ਇਹੋ ਮੰਗ ਕਰਦਾ ਜੀ, ਪਹਿਲੇ ਨੰਬਰ ਤੇ ਵੇਖੋ ਜੀ, ਮੈਂ ਤੇ ਕਾਰੋਬਾਰ ਆਪਣਾ ਕਰਨਾ ਹੀ ਆ, ਬੱਚੇ ਪਾਲਣੇ ਆ। ਜੇ ਮੈਂ ਕਾਰੋਬਾਰ ਨਾ ਕਰੂੰਗਾ ਮੈਂ ਤਾਂ ਵਿਹਲਾ ਬਹਿ ਜਾਊਂਗਾ। ਤੇ ਮੈਂ ਇਹੋ ਹੀ ਮੰਗ ਕਰਦਾ ਵਾਂ ਕਿ ਕਮਿਸ਼ਨਰ ਸਾਹਿਬ ਕੋ, ਡੀਜੀਪੀ ਵੱਲੋਂ, ਆਪਣੀ ਪਾਰਟੀ ਵੱਲੋਂ ਵੀ, ਕਿ ਮੈਨੂੰ ਤੇ ਇੱਕ ਮੇਰੇ ਤੇ ਫਿਰ ਵੀ ਹਮਲਾ ਕਰ ਸਕਦੇ, ਅੱਗੇ ਵੀ ਕੋਈ ਲੈਣਾ ਦੇਣਾ ਨਹੀਂ ਉਹਨਾਂ ਨਾਲ ਮੇਰਾ, ਕੋਈ ਨਾ ਮੇਰੀ ਕੋਈ ਰੰਦਸ ਆ ਨਾ ਕੋਈ ਆ, ਕਿ ਮੈਨੂੰ ਸਿਕਿਉਰਿਟੀ ਦਿੱਤੀ ਜਾਵੇ ਪ੍ਰਸ਼ਾਸਨ ਵੱਲੋਂ, ਸਰਕਾਰ ਵੱਲੋਂ। ਸਾਰਿਆਂ ਨੂੰ ਅਪੀਲ ਕਰਦਾ ਵਾਂ, ਜੇ ਨਹੀਂ ਤੇ ਮੈਨੂੰ ਆਪਣੀ ਰੱਖਿਆ ਵਾਸਤੇ ਕੋਈ ਮੈਨੂੰ ਲਾਇਸੈਂਸੀ ਕੋਈ ਮੈਨੂੰ ਦਿੱਤਾ ਜਾਵੇ ਕੋਈ।
ਤੁਸੀਂ ਆਪਣੀ ਸੇਫਟੀ ਵਾਸਤੇ ਕੁਝ ਐਜ਼ ਸਿਕਿਉਰਿਟੀ ਮੰਗਦੇ ਜੀ?
ਬਿਲਕੁਲ ਬਿਲਕੁਲ ਜੀ, ਹਾਂ ਬਿਲਕੁਲ ਜੀ।
ਠੀਕ ਹੈ ਜੀ।
ਕਿਉਂਕਿ ਕੱਲ ਜਿੱਦਾਂ ਮੇਰੇ ਨਾਲ, ਮੈਂ ਤੇ ਮੇਰਾ ਦੂਜਾ ਜਨਮ ਆ, ਕੱਲ ਤੇ ਮੈਨੂੰ ਮਾਰ ਕੇ ਸੁੱਟ ਗਏ ਆ।
ਕੱਲ ਕਿੰਨੇ ਟਾਈਮ ਦੀ ਘਟਨਾ ਹੈ?
ਇਹ ਕੱਲ ਕੋਈ 9 ਤੋਂ 9:20 ਦੇ ਲਾਗੇ ਚਾਗੇ ਜੀ, 9:15 ਵਜੇ ਦਾ ਟਾਈਮ ਰਾਤ ਦੇ।
ਸ਼ਾਮ ਦੇ ਟਾਈਮ? ਰਾਤ ਦੇ ਟਾਈਮ 9:20 ਦੇ ਲੱਗ ਛੱਡ ਤੇ ਉਸ ਟਾਈਮ ਹੀ ਤੁਸੀਂ ਫਿਰ ਹਸਪੀਟਲ ਆ ਗਏ?
ਹਾਂ ਹਾਂਜੀ ਹਾਂਜੀ। ਵੇਖੋ ਜੀ, ਮੈਂ ਉਸੇ ਵੇਲੇ ਆ ਗਿਆ ਜਦੋਂ ਮੈਂ ਵੇਖਿਆ ਕਿ ਮੈਨੂੰ ਇਹ ਨਹੀਂ ਪਤਾ ਲੱਗਾ ਮੇਰੇ ਤਿੰਨ ਫਾਇਰ ਕੀਤੇ ਉਹਨਾਂ ਨੇ ਕਿ ਮੇਰੇ ਇੱਕ ਵੱਜਾ ਕਿ ਜਾਂ ਤਿੰਨੇ, ਐ ਲੱਗਦਾ ਸੀ ਕਿ ਮੇਰੇ ਮਤਲਬ ਤਿੰਨੇ ਹੀ ਵੱਜੇ ਆ, ਕਿਉਂਕਿ ਉਹਨਾਂ ਨੇ ਕੋਈ 10 ਕੁ ਫੁੱਟ ਦੀ ਦੂਰੀ ਤੋਂ ਫੈਲ ਮਾਰੇ ਆ।
ਠੀਕ ਹੈ ਜੀ।
ਬਾਅਦ 'ਚ ਜਦੋਂ ਫਿਰ ਡਾਕਟਰਾਂ ਨੇ ਚੈੱਕ ਕੀਤਾ, ਉਹਨਾਂ ਨੇ ਦੱਸਿਆ ਕਿ ਇੱਕ ਗੋਲੀ ਜਿਹੜੀ ਆ ਵਿੱਚ ਅੰਦਰ ਹੀ ਆ, ਇੱਥੋਂ ਵੱਜੀ ਆ, ਇੱਧਰ ਸਾਈਡ ਤੇ ਆ ਗਈ ਆ।
ਠੀਕ ਠੀਕ ਹੈ, ਠੀਕ ਹੈ।
ਤੇ ਮੈਂ ਤੇ ਫਿਰ ਮੈਂ ਇਹੋ ਹੀ ਸਰਕਾਰ ਤੋਂ ਵੀ ਕਿ ਭਗਵੰਤ ਮਾਨ ਕੋਲ ਇਹੋ ਮੰਗ ਕਰਦਾ ਵਾਂ ਕਿ ਜਿਹੜਾ ਕੋਈ ਵੀ ਆ, ਮੈਂ ਨਹੀਂ ਕਿ ਕੋਈ ਪਾਰਟੀ, ਉੱਦਾਂ ਵੀ ਕੋਈ ਜਿਹੜਾ ਆਪਣਾ ਕੋਈ ਕਾਰੋਬਾਰ ਆ, ਉਹਦੀ ਇਹਨਾਂ ਦੀ ਸਰਕਾਰਾਂ ਦੀ ਇਹਨਾਂ ਦੀ ਜ਼ਿੰਮੇਵਾਰੀ ਆ ਕਿ ਉਹਨਾਂ ਨੂੰ ਉਹਨਾਂ ਦਾ ਖਿਆਲ ਰੱਖਣ ਕਿ ਜਿਨ੍ਹਾਂ ਨੂੰ ਨਜਾਇਜ਼ ਹੀ ਨਾ ਕੋਈ ਰੰਦਸ, ਨਾ ਕੋਈ ਲੈਣਾ, ਨਾ ਕੋਈ ਦੇਣਾ, ਜਾਂ ਕਿਸੇ ਦਾ ਮੇਰਾ ਕੋਈ ਲੈਣਾ ਦੇਣਾ ਵਾ, ਫੇਰ ਚਲੋ ਹੁੰਦਾ ਵਾ, ਨਾ ਮੇਰੀ ਰੰਦਸ ਆ ਕਿਸੇ ਨਾਲ, ਕਿ ਨਜਾਇਜ਼ ਉਹਨਾਂ ਨੇ ਆਣ ਕੇ ਮੇਰੇ ਤੇ ਹਮਲਾ ਕੀਤਾ ਵਾ। ਮੈਨੂੰ ਤੇ ਉਹ ਕਹਿੰਦਾ ਕਿ ਮੈਨੂੰ ਜਾਨ ਜੋ ਵੀ ਆ ਕਿ ਮੈਨੂੰ ਸਰਕਾਰ ਵੱਲੋਂ ਜਾਂ ਸਿਕਿਉਰਿਟੀ ਦਿੱਤੀ ਜਾਵੇ ਤੇ ਜਾਂ ਮੈਨੂੰ ਕਿ ਆਪਣੀ ਰੱਖਿਆ ਵਾਸਤੇ ਮੈਨੂੰ ਕੋਈ ਲਾਇਸੈਂਸੀ ਕੋਈ ਦਿੱਤਾ ਜਾਵੇ ਮੈਨੂੰ ਸਰ।